ਇੱਕ ਜਣਾ ਉਹਨੂੰ ਬਾਹਾਂ ਤੋਂ ਫੜਦਾ, ਇੱਕ ਜਣਾ ਲੱਤਾਂ ਤੋਂ ਫੜਦਾ ਤੇ ਤੀਜਾ ਬੰਦਾ ਕਿਰਪਾਨ ਦੇ ਨਾਲ ਵਿਚਾਲੋਂ ਸਰੀਰ ਦੇ ਦੋ ਟੋਟੇ ਕਰ ਦਿੰਦਾ, ਪਰ ਆਪਣੀ ਬੇਟੇ ਦੀ ਇੱਜ਼ਤ ਲੁਟਾ ਕੇ ਉੱਥੋਂ ਚਲਾ ਗਿਆ। ਉਹਨਾਂ ਨੂੰ ਇੱਕ ਸੌ ਉੱਨੀ ਖੋਪੜੀਆਂ ਗੁਰਦੁਆਰਾ ਸਾਹਿਬ ਦੇ ਅੰਦਰ ਲੱਭਦੀਆਂ ਨੇ, ਸੱਤ ਖੋਪੜੀਆਂ ਉਹਨਾਂ ਨੂੰ ਗੁਰਦੁਆਰਾ ਸਾਹਿਬ ਦੇ ਬਾਹਰ ਲੱਭਦੀਆਂ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇੱਕ ਅਜਿਹੀ ਘਟਨਾ ਦੇ ਬਾਰੇ ਗੱਲ ਕਰਾਂਗੇ ਜਿਹਦੇ ਬਾਰੇ ਬਹੁਤੇ ਸਿੱਖਾਂ ਨੂੰ ਪਤਾ ਹੀ ਨਹੀਂ। ਪੁਰਾਣੇ ਬਜ਼ੁਰਗਾਂ ਨੂੰ ਭਾਵੇਂ ਦੀ ਇਸ ਘਟਨਾ ਦੇ ਬਾਰੇ ਪਤਾ ਹੋਵੇ, ਪਰ ਜਿਹੜੀ ਅਜੋਕੀ ਪੀੜ੍ਹੀ ਆ, ਅੱਜ ਦੇ ਸਮੇਂ ਦੇ ਜਿਹੜੇ ਬੱਚੇ ਨੇ, ਉਹਨਾਂ ਨੂੰ ਇਸ ਘਟਨਾ ਬਾਰੇ ਬਿਲਕੁਲ ਵੀ ਨਹੀਂ ਪਤਾ। ਹਾਲਾਂਕਿ ਜਿਹੜੀ ਅੱਜ ਤੋਂ ਦੋ ਸੌ ਢਾਈ ਸੌ ਸਾਲ ਪਹਿਲਾਂ ਇੱਕ ਘਟਨਾ ਹੋਈ ਸੀ ਮੱਸੇ ਰੰਗੜ ਵਾਲੀ, ਉਸ ਬਾਰੇ ਬਹੁਤੇ ਸਿੱਖਾਂ ਨੂੰ ਪਤਾ ਹੈਗਾ ਗਾ। ਪਰ ਜਿਹੜੀ ਅੱਜ ਤੋਂ ਕੇਵਲ ਸੌ ਸਾਲ ਪਹਿਲਾਂ ਇੱਕ ਘਟਨਾ ਹੋਈ ਆ, ਸਿੱਖ ਰਾਜ ਤੋਂ ਬਾਅਦ ਦੀ ਘਟਨਾ, ਉਹ ਉਸ ਬਾਰੇ ਬਹੁਤੇ ਸਿੱਖਾਂ ਨੂੰ ਪਤਾ ਹੀ ਨਹੀਂ ਵੀ ਕੀ ਹੋਇਆ ਸੀਗਾ। ਸਾਕਾ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਦਾ ਉੱਨੀ ਸੌ ਇੱਕੀ ਦੇ ਵਿੱਚ ਹੁੰਦਾ, ਲਗਭਗ ਅੱਜ ਤੋਂ ਇੱਕ ਸੌ ਤਿੰਨ ਸਾਲ ਪਹਿਲਾਂ ਹੁੰਦਾ, ਤੇ ਬਹੁਤ ਹੀ ਖੂਨ ਖਰਾਬਾ ਹੋਇਆ ਉਸ ਸਾਕੇ ਦੇ ਵਿੱਚ। ਲਗਭਗ ਇੱਕ ਸੌ ਤੀਹ ਤੋਂ ਚਾਲੀ ਸਿੱਖ ਸਿੰਘਣੀਆਂ ਸ਼ਹੀਦ ਹੋਏ ਸੀ ਉਸ ਸਾਕੇ ਦੇ ਵਿੱਚ। ਇਸ ਘਟਨਾ ਦਾ ਮੁੱਢ ਵੱਜਦਾ ਹੈਗਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਤੋਂ ਬਾਅਦ। ਜਦੋਂ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਹੁੰਦੀ ਆ, ਉਸ ਤੋਂ ਬਾਅਦ ਜਿਹੜੇ ਸਿੱਖ ਸੀ ਆਪ ਤਾਂ ਉਹ ਜੰਗਲਾਂ ਦੇ ਵਿੱਚ ਚਲੇ ਜਾਂਦੇ ਨੇ, ਪਰ ਪਿੱਛੇ ਜਿਹੜੇ ਗੁਰਦੁਆਰਿਆਂ ਦੀ ਸੇਵਾ ਸੰਭਾਲ ਸੀ ਉਹ ਮਹੰਤਾਂ ਦੇ ਹੱਥ ਆ ਜਾਂਦੀ ਆ, ਨੂਰ ਮਹਿਲੀਆਂ ਦੇ ਹੱਥ ਆ ਜਾਂਦੀ ਹੈ। ਹਾਲਾਂਕਿ ਉਹਨਾਂ ਨੇ ਬਹੁਤ ਹੀ ਸੁਚੱਜੇ ਢੰਗ ਦੇ ਨਾਲ ਗੁਰਦੁਆਰਿਆਂ ਦੀ ਸੇਵਾ ਸੰਭਾਲ ਕੀਤੀ ਸੀ, ਕੋਈ ਕੁਤਾਹੀ ਨਹੀਂ ਵਰਤਦੇ ਸੀਗੇ ਉਹ। ਜਦੋਂ ਸਾਡਾ ਸਿੱਖ ਰਾਜ ਆਇਆ, ਉਸ ਸਮੇਂ ਵੀ ਗੁਰਦੁਆਰਿਆਂ ਦਾ ਜਿਹੜਾ ਪ੍ਰਬੰਧ ਸੀ ਉਹ ਮਹੰਤਾਂ ਦੇ ਹੱਥ ਦੇ ਵਿੱਚ ਸੀਗਾ। ਵਧੀਆ ਤਰੀਕੇ ਦੇ ਨਾਲ ਮਹੰਤ ਸੀ ਜਿਹੜੇ ਗੁਰਦੁਆਰਿਆਂ ਦਾ ਪ੍ਰਬੰਧ ਚਲਾ ਰਹੇ ਸੀ, ਪਰ ਹੌਲੀ-ਹੌਲੀ ਉਹਨਾਂ ਦੇ ਵਿੱਚ ਵੀ ਗੰਦੀਆਂ ਚੀਜ਼ਾਂ ਨੇ ਪ੍ਰਵੇਸ਼ ਕਰ ਲਿਆ ਸੀ। ਉਹ ਵੀ ਗੰਦ ਪਾਉਣ ਲੱਗ ਗਏ ਸੀ ਗੁਰਦੁਆਰਾ ਦੇ ਵਿੱਚ। ਸਿੱਖ ਰਾਜ ਗਿਆ, ਅੰਗਰੇਜ਼ੀ ਰਾਜ ਜਦੋਂ ਆਇਆ, ਉਸ ਸਮੇਂ ਉਹਨਾਂ ਨੇ ਸ਼ਰੇਆਮ ਗੰਦੀਆਂ ਹਰਕਤਾਂ ਗੁਰੂ ਘਰਾਂ ਦੇ ਵਿੱਚ ਕਰਨੀਆਂ ਸ਼ੁਰੂ ਕਰਤੀਆਂ ਸੀ। ਅੰਗਰੇਜ਼ਾਂ ਨੇ ਮਹੰਤਾਂ ਨੂੰ ਪੂਰੀ ਖੁੱਲ੍ਹ ਦਿੱਤੀ ਸੀ ਵੀ ਤੁਸੀਂ ਜੋ ਵੀ ਕਰਨਾ ਚਾਹੁੰਦੇ ਹੋ ਗੁਰੂ ਘਰ ਦੇ ਵਿੱਚ ਕਰੋ, ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਨੁਕਸਾਨ ਨਹੀਂ ਹੋਊਗਾ, ਕੋਈ ਵੀ ਤੁਹਾਨੂੰ ਸਜ਼ਾ ਨਹੀਂ ਮਿਲੂਗੀ। ਪਰ ਹੌਲੀ-ਹੌਲੀ ਜਦੋਂ ਸਿੱਖਾਂ ਨੇ ਇਹ ਵਰਤਾਰਾ ਲਗਾਤਾਰ ਹੁੰਦਾ ਦੇਖਿਆ ਤਾਂ ਉਹਨਾਂ ਨੇ ਇਸ ਚੀਜ਼ ਦਾ ਵਿਰੋਧ ਕਰਨਾ ਸ਼ੁਰੂ ਕਰਤਾ ਸੀ। ਗੁਰਦੁਆਰਾ ਸੁਧਾਰ ਲਹਿਰਾਂ ਚੱਲੀਆਂ, ਉਹਨਾਂ ਦੇ ਵਿੱਚੋਂ ਹੀ ਸਾਡੀ Shiromani akali dal ਨਿਕਲੀ ਸੀ। ਉਸੇ ਚੀਜ਼ ਦੇ ਵਿੱਚੋਂ Sgpc ਦੀ ਸਥਾਪਨਾ ਹੁੰਦੀ ਹੈ। ਤੇ ਇਹਨਾਂ ਸਾਰੇ ਗੁਰੂ ਘਰਾਂ ਦੇ ਵਿੱਚੋਂ ਸੀਗਾ ਇੱਕ ਗੁਰੂ ਘਰ ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ ਹੁੰਦਾ ਹੈ।
ਉਸ ਗੁਰੂ ਘਰ ਦੇ ਉੱਤੇ ਕਬਜ਼ਾ ਸੀਗਾ ਮਹੰਤ ਨਰਾਇਣ ਦਾਸ ਦਾ। ਸਿੱਖ ਕੌਮ ਉਸ ਨੂੰ ਨਰੈਣੂ ਮਹੰਤ ਦੇ ਨਾਮ ਨਾਲ ਜਾਣਦੀ ਹੈ। ਤਿੰਨ ਚਾਰ ਘਟਨਾਵਾਂ ਹੁੰਦੀਆਂ ਨੇ ਜਿਨ੍ਹਾਂ ਦਾ ਜ਼ਿਕਰ ਮੈਂ ਕਰਨ ਜਾ ਰਿਹਾ। ਉੱਨੀ ਸੌ ਸਤਾਰਾਂ ਦੇ ਵਿੱਚ Gurudwara sahib ਦੀ ਹਦੂਦ ਦੇ ਵਿੱਚ, ਯਾਨੀ ਕਿ ਦਰਬਾਰ ਸਾਹਿਬ ਦੇ ਵਿੱਚ ਔਰਤਾਂ ਦੇ ਨਾਚ ਕਰਵਾਏ ਜਾਂਦੇ ਨੇ। ਜਿਵੇਂ ਦਰਬਾਰ ਸਾਹਿਬ ਦੇ ਵਿੱਚ ਮੱਸੇ ਰੰਗੜ ਨੇ ਕੰਜਰੀਆਂ ਨਚਾਈਆਂ ਸੀ, ਉਸੇ ਤਰ੍ਹਾਂ ਨਨਕਾਣਾ ਸਾਹਿਬ ਦੇ ਗੁਰਦੁਆਰਾ ਦੇ ਵਿੱਚ ਵੀ ਇਸੇ ਤਰ੍ਹਾਂ ਦੇ ਨਾਚ ਕਰਵਾਏ ਗਏ ਸੀ। ਉਸ ਤੋਂ ਬਾਅਦ ਇੱਕ ਸਿੱਖ ਆਉਂਦਾ, ਪੋਠੋਹਾਰ ਦਾ ਸਿੱਖ ਸੀ, ਬੂਟਾ ਸਿੰਘ ਉਹਦਾ ਨਾਮ ਹੈ, ਉਹ ਅੰਮ੍ਰਿਤਧਾਰੀ ਸਿੱਖ ਸੀ। ਉੱਥੇ ਉਹਦੇ ਕੰਕਾਰ ਖੋਹ ਲਏ ਜਾਂਦੇ ਨੇ, ਲਹਾ ਕੇ ਉਸ ਨੂੰ ਉੱਥੋਂ ਭਜਾ ਦਿੱਤਾ ਜਾਂਦਾ ਵੀ ਇਸ ਗੁਰਦੁਆਰੇ ਦੇ ਵਿੱਚ ਕਿਸੇ ਵੀ ਸਿੱਖ ਨੇ, ਖਾਸ ਕਰਕੇ ਅੰਮ੍ਰਿਤਧਾਰੀ ਸਿੱਖ ਨੇ ਇਸ਼ਨਾਨ ਨਹੀਂ ਕਰਨਾ। ਇੱਕ ਜੱਜ ਆਉਂਦਾ ਨਨਕਾਣਾ ਸਾਹਿਬ ਦੇ ਵਿੱਚ ਆਪਣੀ ਰਿਟਾਇਰਮੈਂਟ ਤੋਂ ਬਾਅਦ। ਰਿਟਾਇਰਮੈਂਟ ਤੋਂ ਬਾਅਦ ਉਹ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਨ ਦੇ ਲਈ ਦਰਬਾਰ ਸਾਹਿਬ ਦੇ ਵਿੱਚ, ਨਨਕਾਣਾ ਸਾਹਿਬ ਦੇ ਵਿੱਚ ਪਹੁੰਚਦਾ। ਨਾਲ ਉਹਦਾ ਪਰਿਵਾਰ ਹੁੰਦਾ, ਤੇਰਾਂ ਸਾਲ ਦੀ ਬੱਚੀ ਹੁੰਦੀ ਆ ਉਹਦੇ ਨਾਲ ਉਸ ਸਮੇਂ। ਉਹ ਰਾਤ ਰੁਕਦਾ ਨਨਕਾਣਾ ਸਾਹਿਬ ਦੇ ਵਿੱਚ ਤੇ ਉੱਥੇ ਉਹਨਾਂ ਦੇ ਕਮਰੇ ਦੇ ਵਿੱਚ ਦੀਵੇ ਦੇ ਵਿੱਚ ਪਾਉਣ ਦੇ ਲਈ ਤੇਲ ਮੁੱਕ ਗਿਆ ਸੀ। ਤਾਂ ਮਹੰਤ ਦਾ ਇੱਕ ਸੇਵਾਦਾਰ ਆਉਂਦਾ, ਨੌਕਰ ਆਉਂਦਾ ਮਹੰਤ ਦਾ, ਉਹ ਉਹਨਾਂ ਦੀ ਬੱਚੀ ਨੂੰ ਨਾਲ ਲੈ ਕੇ ਜਾਂਦਾ ਵੀ ਆ ਜਾ ਮੈਂ ਤੈਨੂੰ ਤੇਲ ਦਿੰਦਾ, ਉੱਥੋਂ ਤੇਲ ਲਿਆਈ ਤੂੰ ਆ ਕੇ ਆਪਣੇ ਦੀਵੇ ਦੇ ਵਿੱਚ ਪਾ ਲਈ। ਤੇ ਉੱਥੇ ਉਹਨਾਂ ਨੇ ਲਿਜਾ ਕੇ ਬੱਚੀ ਦੇ ਨਾਲ ਬਲਾਤਕਾਰ ਕੀਤਾ। ਉਹਦੇ ਗੁੰਡਿਆਂ ਨੇ, ਨਰਾਇਣ ਦਾਸ ਦੇ ਗੁੰਡਿਆਂ ਨੇ ਬੱਚੀ ਦੇ ਨਾਲ ਬਲਾਤਕਾਰ ਕੀਤਾ। ਜਦੋਂ ਉਹ ਵਾਪਸ ਆਪਣੇ ਮਾਂ ਮਾਂ ਪਿਓ ਕੋਲੇ ਆਉਂਦੀ ਆ ਤਾਂ ਉਹ ਕਹਿੰਦੀ ਆ ਜਾਓ ਵੀ ਆਪਾਂ ਘਰੇ ਚੱਲਦੇ ਆ, ਤਾਂ ਉਹਦੇ ਗੁੰਡੇ ਉਸ ਬੱਚੀ ਨੂੰ ਵਾਪਸ ਲੈ ਜਾਂਦੇ ਨੇ। ਤਾਂ ਉਹ ਕਹਿੰਦੇ ਨੇ ਵੀ ਸਵੇਰੇ ਤੁਹਾਨੂੰ ਇਹ ਬੱਚੀ ਸਟੇਸ਼ਨ ਤੇ ਮਿਲੂਗੀ। ਤੇ ਉਹੀ ਹੁੰਦਾ, ਸਾਰੀ ਰਾਤ ਉਸ ਨੂੰ ਆਪਣੇ ਕੋਲੇ ਰੱਖਦੇ ਨੇ, ਗੰਦੇ ਕੰਮ ਕਰਦੇ ਨੇ ਉਹਦੇ ਨਾਲ, ਤੇ ਸਵੇਰੇ ਉਸ ਨੂੰ ਸਟੇਸ਼ਨ ਤੇ ਭੇਜ ਦਿੰਦੇ ਨੇ। ਹੁਣ ਦੇਖੋ ਤੁਸੀਂ, ਇੱਕ ਸਿੰਧੀ ਜੱਜ ਕਿੰਨੀ ਸ਼ਰਧਾ ਦੇ ਨਾਲ ਨਨਕਾਣਾ ਸਾਹਿਬ ਦੇ ਵਿੱਚ ਆਇਆ ਸੀ, ਪਰ ਆਪਣੀ ਬੇਟੀ ਦੀ ਇੱਜ਼ਤ ਲੁਟਾ ਕੇ ਉੱਥੋਂ ਚਲਾ ਗਿਆ। ਇਸੇ ਤਰ੍ਹਾਂ ਦੀ ਇੱਕ ਘਟਨਾ ਹੋਰ ਵਾਪਰਦੀ ਆ। ਥੋੜੇ ਸਮੇਂ ਬਾਅਦ ਛੇ ਸੱਤ ਬੀਬੀਆਂ ਆਉਂਦੀਆਂ ਨੇ ਗੁਰੂ ਘਰ ਦੇ ਵਿੱਚ, ਉਹਨਾਂ ਨੂੰ ਹਨੇਰਾ ਹੋ ਜਾਂਦਾ ਤਾਂ ਉਹ ਉੱਥੇ ਹੀ ਰੁਕ ਜਾਂਦੀਆਂ ਨੇ ਵੀ ਅਸੀਂ ਅਗਲੇ ਦਿਨ ਚਲੇ ਜਾਵਾਂਗੇ ਪਿੰਡ। ਤਾਂ ਉਹਨਾਂ ਦੇ ਨਾਲ ਵੀ ਮਹੰਤ ਦੇ ਗੁੰਡਿਆਂ ਨੇ ਬਲਾਤਕਾਰ ਕੀਤਾ ਸੀ। ਫਿਰ ਇੱਕ ਐਜੂਕੇਸ਼ਨਲ ਕਾਨਫਰੰਸ ਹੁੰਦੀ ਹੈ ਜਿਹਦੇ ਵਿੱਚ ਉਹ ਸਿੰਧੀ ਜੱਜ ਵੀ ਪਹੁੰਚਦਾ ਤੇ ਜਾ ਕੇ ਉੱਥੇ ਸਿੱਖਾਂ ਨੂੰ ਲਾਹਨਤਾਂ ਪਾਉਂਦਾ ਵੀ ਸਿੱਖੋ ਤੁਸੀਂ ਮਰ ਗਏ, ਵੀ ਮੇਰੇ ਨਾਲ ਇਹ ਘਟਨਾ ਹੋਈ ਆ, ਸਿੱਖਾਂ ਦੇ ਸਭ ਤੋਂ ਪਵਿੱਤਰ ਅਸਥਾਨ ਦੇ ਵਿੱਚ ਮੇਰੀ ਬੱਚੀ ਦੇ ਨਾਲ ਬਲਾਤਕਾਰ ਹੋਇਆ।
ਚਾਰ, ਪੰਜ ਤੇ ਛੇ ਮਾਰਚ ਨੂੰ ਇੱਕ ਕਾਨਫਰੰਸ ਕਰਨ ਦਾ ਫੈਸਲਾ ਹੋਇਆ ਸੀਗਾ, ਜਿਹਦੇ ਵਿੱਚ ਸਿੱਖਾਂ ਦੇ ਅਹਿਮ ਆਗੂ ਸੀ ਤੇ ਨਾਲ Sgpc ਵੀ ਸ਼ਾਮਲ ਸੀ। ਹਾਲਾਂਕਿ ਨਰੈਣੂ ਮਹੰਤ ਨੇ ਵੀ ਇਹ ਕਿਹਾ ਸੀਗਾ ਵੀ ਮੈਂ ਵੀ ਇਸ ਕਾਨਫਰੰਸ ਦੇ ਵਿੱਚ ਸ਼ਾਮਲ ਹੋਵਾਂਗਾ, ਵੀ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ। ਪਰ ਅਸਲ ਦੇ ਵਿੱਚ ਉਹਨੇ ਗੁਪਤ ਤਰੀਕੇ ਦੇ ਵਿੱਚ ਇੱਕ ਸਾਜ਼ਿਸ਼ ਰਚੀ। ਜਿਹੜੇ ਹਾਇਰ ਕੀਤੇ ਹੋਏ ਬੰਦੇ ਆ, ਗੁੰਡੇ ਰੱਖੇ ਸੀ ਜਿਹੜੇ ਨਰੈਣੂ ਮਹੰਤ ਨੇ, ਉਹ ਆ ਕੇ ਵੀ ਇੱਥੇ ਹਮਲਾ ਕਰ ਦੇਣਗੇ, ਜਿਹਦੇ ਵਿੱਚ ਸਮੁੱਚੀ ਸਿੱਖ ਲੀਡਰਸ਼ਿਪ ਆ ਉਹ ਮਾਰੀ ਜਾਊਗੀ। ਪਰ ਉੱਥੇ ਇੱਕ ਸੂਈਆ ਬੈਠਾ ਸੀਗਾ ਭਾਈ ਬਰਿਆਮ ਸਿੰਘ, ਕਰਤਾਰ ਸਿੰਘ ਝੱਬਰ ਦਾ ਸੂਈਆ ਸੀ ਉਹ। ਉਹਨੇ ਜਾ ਕੇ ਕਰਤਾਰ ਸਿੰਘ ਝੱਬਰ ਨੂੰ ਇਹ ਸਾਰੀ ਗੱਲ ਦੱਸ ਦਿੰਦੇ ਨੇ। ਤਾਂ ਉੱਥੇ ਫਿਰ ਇਹ ਫੈਸਲਾ ਹੁੰਦਾ ਤੇ ਨਾਲ ਹੀ ਇੱਕ ਗੱਲ ਉਹ ਹੋਰ ਦੱਸਦਾ ਵੀ ਉੱਨੀ ਤਰੀਕ ਨੂੰ ਲਾਹੌਰ ਜਾਣਾ ਨਰੈਣੂ ਮਹੰਤ ਨੇ, ਵੀਹ ਤਰੀਕ ਨੂੰ ਉਹ ਉੱਥੇ ਰਹੂਗਾ। ਤਾਂ ਉੱਥੇ ਲਛਮਣ ਸਿੰਘ ਧਾਰੋਵਾਲ ਤੇ ਕਰਤਾਰ ਸਿੰਘ ਝੱਬਰ ਨੇ ਇਹ ਫੈਸਲਾ ਕੀਤਾ ਵੀ ਉੱਨੀ ਤਰੀਕ ਨੂੰ Gurudwara sahib ਖਾਲੀ ਹੋ ਜਾਣਾ ਤੇ ਅਸੀਂ ਉੱਨੀ ਤਰੀਕ ਨੂੰ ਜਾਵਾਂਗੇ, ਵੀਹ ਤਰੀਕ ਨੂੰ ਆਪਾਂ ਉੱਥੇ Gurudwara sahib ਦਾ ਪ੍ਰਬੰਧ ਆਪਣੇ ਹੱਥ ਦੇ ਵਿੱਚ ਲੈ ਲਾਂਗੇ। ਨਨਕਾਣਾ ਸਾਹਿਬ ਜਾਣ ਦੇ ਲਈ ਚਾਰ ਜਥੇ ਬਣਾਏ ਜਾਂਦੇ ਨੇ। ਪਹਿਲਾ ਸੀ ਬੂਟਾ ਸਿੰਘ ਲਾਇਲਪੁਰ, ਸੰਤ ਤੇਜਾ ਸਿੰਘ, ਕਰਤਾਰ ਸਿੰਘ ਝੱਬਰ ਤੇ ਲਛਮਣ ਸਿੰਘ ਧਾਰੋਵਾਲ। ਇਹਨਾਂ ਨੇ ਇਹਨਾਂ ਦਾ ਕੰਮ ਸੀ ਵੀ ਚਾਰੋਂ ਜਾਣੇ ਅਸੀਂ ਜਾਵਾਂਗੇ, ਜਾ ਕੇ Gurudwara sahib ਦੀ ਸੇਵਾ ਸੰਭਾਲ ਆਪਣੇ ਹੱਥਾਂ ਦੇ ਵਿੱਚ ਲੈ ਲਾਂਗੇ ਵੀਹ ਤਰੀਕ ਨੂੰ। ਹੁੰਦਾ ਕੀ ਆ, Sgpc ਨੇ ਇਹਨਾਂ ਨੂੰ ਰੋਕ ਲਿਆ, ਚਿੱਠੀ ਜਾਰੀ ਕਰਕੇ ਇਹਨਾਂ ਜਥਿਆਂ ਨੂੰ ਉੱਨੀ ਤਰੀਕ ਨੂੰ ਰੋਕ ਲਿਆ ਸੀ ਵੀ ਤੁਸੀਂ ਉੱਥੋਂ ਨਾ ਜਾਓ। ਪਰ ਲਛਮਣ ਸਿੰਘ ਧਾਰੋਵਾਲ ਸੀ ਜਿਹੜਾ, ਉਸ ਨੇ ਇਹ ਕਹਿਤਾ ਵੀ ਹੁਣ ਅਰਦਾਸਾ ਕੀਤਾ ਜਾ ਚੁੱਕਾ ਹੈ, ਅਰਦਾਸ ਹੋ ਚੁੱਕੀ ਹੈ ਵੀ ਅਸੀਂ ਉੱਥੇ ਜਾਵਾਂਗੇ। ਉਹ ਜਾਂਦੇ ਨੇ ਉੱਨੀ ਤਰੀਕ ਨੂੰ ਤੇ ਉੱਨੀ ਤਰੀਕ ਨੂੰ ਹੀ ਮਹੰਤ ਨੇ ਜਾਣਾ ਹੁੰਦਾ ਲਾਹੌਰ ਦੇ ਵਿੱਚ। ਉਹ ਰੇਲ ਗੱਡੀ ਦੇ ਵਿੱਚ ਬੈਠਾ ਹੁੰਦਾ ਤਾਂ ਉਹਨੂੰ ਇੱਕ ਔਰਤ ਜਾਂਦੀ ਆ, ਉਹ ਦੱਸ ਦਿੰਦੀ ਆ ਵੀ ਸਿੱਖੜੇ ਆ ਰਹੇ ਨੇ, ਤੇਰਾ ਨਨਕਾਣਾ ਇੱਥੋਂ ਖੋਹ ਲੈਣਗੇ। ਤਾਂ ਕਹਿੰਦੇ ਨੇ ਗੱਡੀ ਚੱਲਦੀ ਗੱਡੀ ਦੇ ਵਿੱਚੋਂ ਮਹੰਤ ਛਾਲ ਮਾਰ ਕੇ ਆ ਜਾਂਦਾ। ਅਠਾਈ ਪਠਾਨ ਉਹਨੇ ਰੱਖੇ ਹੋਏ ਸੀ, ਗੁੰਡੇ ਰੱਖੇ ਹੋਏ ਸੀ ਅਠਾਈ, ਜਿਹੜੇ ਕਿ ਅਸਲੇ ਦੇ ਨਾਲ ਲੈਸ ਸੀ। ਉਸ ਤੋਂ ਬਾਅਦ ਕੁਝ ਕੁ ਕੈਦੀ ਸੀ ਜਿਹੜੇ ਰਿਹਾ ਹੋ ਕੇ ਆਏ ਸੀ ਜਾਂ ਜਿਹੜੇ ਜਿਨ੍ਹਾਂ ਦੀ ਜ਼ਮਾਨਤ ਹੋਈ ਹੋਈ ਸੀ, ਉਹ ਕੈਦੀ ਵੀ ਉਹਦੇ ਕੋਲੇ ਰਹਿ ਰਹੇ ਸੀ, ਜਿਨ੍ਹਾਂ ਨੇ ਕੁਕਰਮ ਕੀਤੇ ਹੋਏ ਸੀ। ਤਾਂ ਉਹਨੇ ਉਹਨਾਂ ਨੂੰ ਵੀ ਉਸ ਮੋਰਚੇ ਦੇ ਵਿੱਚ ਸ਼ਾਮਲ ਕਰ ਲਿਆ ਸੀ, ਬੰਦੂਕਾਂ ਦੇ ਕੇ, ਉਹਨਾਂ ਨੂੰ ਹਥਿਆਰ ਦੇ ਕੇ। ਤਾਂ ਉੱਥੇ ਉਹ ਮੋਰਚਾ ਲਾ ਲੈਂਦੇ ਨੇ। ਲਛਮਣ ਸਿੰਘ ਧਾਰੋਵਾਲ ਦਾ ਜੱਥਾ ਆਉਂਦਾ, ਹਾਲਾਂਕਿ ਜਿਹੜੀਆਂ ਉਸ ਜਥੇ ਦੇ ਵਿੱਚ ਬੀਬੀਆਂ ਸੀ ਉਹ ਪਿੱਛੇ ਰੁਕ ਜਾਂਦੀਆਂ ਨੇ, ਸਾਰੇ ਜਿਹੜੇ ਮਰਦ ਸੀ ਉਹ ਆਉਂਦੇ ਨੇ, ਅੰਦਰ ਜਾਂਦੇ ਨੇ। ਸੋ ਇਸ ਤੋਂ ਬਾਅਦ ਸਿੰਘਾਂ ਦਾ ਜੱਥਾ ਦਰਬਾਰ ਸਾਹਿਬ ਦੇ ਵਿੱਚ ਜਾਂਦਾ ਹੈ। ਜਥੇ ਦੇ ਵਿੱਚ ਬਹਾਦਰ ਸਿੱਖ ਸੀ ਬਹੁਤ, ਉਹਨਾਂ ਦੇ ਵਿੱਚ ਇੱਕ ਕਿਰਪਾ ਕਿਰਪਾਨ ਦਾਸ ਸਿੱਖ ਸੀਗਾ।
ਭਾਰਤੀ ਫੌਜ ਦੇ ਵਿੱਚ ਉਸ ਸਮੇਂ ਸ਼ਾਮਲ ਸੀ। ਫੌਜ ਦੇ ਵਿੱਚ ਉਹ ਸ਼੍ਰੀ ਸਾਹਿਬ ਪਾ ਕੇ ਚਲਾ ਗਿਆ, ਜਿਹਦੇ ਕਰਕੇ ਉਸ ਨੂੰ ਫੌਜ ਚੋਂ ਬਾਹਰ ਕੱਢ ਦਿੱਤਾ ਸੀ। ਉਸ ਤੋਂ ਬਾਅਦ ਇੱਕ ਕੇਹਰ ਸਿੰਘ ਨਾਮ ਦਾ ਫੌਜੀ ਸੀ, ਜਿਹਨੇ ਸ਼ੇਰ ਦੇ ਜਬਾੜਾ ਪਾੜਤਾ ਸੀਗਾ ਬਰਛੇ ਦੇ ਨਾਲ, ਬਰਛਾ ਆਰ ਪਾਰ ਕਰਤਾ ਸੀ ਸ਼ੇਰ ਦੇ ਜਬਾੜੇ ਦੇ ਵਿੱਚ। ਕਿਰਪਾਲ ਸਿੰਘ ਨਾਂ ਦਾ ਇੱਕ ਫੌਜੀ ਸੀਗਾ ਉਹ, ਜਿਹੜਾ ਉਸ ਜਥੇ ਦੇ ਵਿੱਚ ਸ਼ਾਮਲ ਸੀ। ਕਿਰਪਾਲ ਸਿੰਘ ਦਾ ਇੱਕ ਪੋਤਾ ਸੀਗਾ ਦਰਬਾਰਾ ਸਿੰਘ, ਪੰਜ ਛੇ ਸਾਲ ਉਹਦੀ ਉਮਰ ਹੈ ਦਰਬਾਰਾ ਸਿੰਘ। ਉਹ ਵੀ ਕਹਿੰਦਾ ਵੀ ਮੈਂ ਵੀ ਬਾਪੂ ਦੇ ਨਾਲ ਜਾਣਾ, ਸ਼ਹੀਦ ਹੋਣਾ। ਘਰਦਿਆਂ ਨੇ ਰੋਕਿਆ ਵੀ ਤੇਰੀ ਉਮਰ ਹਜੇ ਛੋਟੀ ਹੈ, ਵੀ ਤੂੰ ਨਹੀਂ ਜਾ ਸਕਦਾ। ਤਾਂ ਉਹ ਉਹਨੇ ਇਹ ਜਵਾਬ ਦਿੱਤਾ ਸੀ ਵੀ ਤੁਸੀਂ ਮੈਨੂੰ ਸਾਖੀਆਂ ਸੁਣਾਉਂਦੇ ਹੋ, ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜ਼ੋਰਾਵਰ ਸਿੰਘ, ਸਾਹਿਬਜ਼ਾਦਾ ਫਤਿਹ ਸਿੰਘ, ਉਹਨਾਂ ਬਾਰੇ ਸਾਨੂੰ ਤੁਸੀਂ ਦੱਸਦੇ ਹੋ, ਤੇ ਮੇਰੀ ਉਮਰ ਕਿਵੇਂ ਛੋਟੀ ਹੋ ਗਈ ਫਿਰ? ਤਾਂ ਉਹ ਆਪਣੇ ਦਾਦਾ ਜੀ ਦੇ ਨਾਲ ਜਾਂਦਾ। ਉਹਨਾਂ ਦੇ ਲਈ Sgpc ਵੱਲੋਂ ਇੱਕ ਕਿਤਾਬ ਵੀ ਛਾਪੀ ਗਈ ਹੈ, ਬਾਲ ਸ਼ਹੀਦ ਸਰਦਾਰ ਦਰਬਾਰਾ ਸਿੰਘ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਕਰ ਲਿਆ ਜਾਂਦਾ ਤਾਂ ਮਹੰਤ ਦੇ ਗੁੰਡਿਆਂ ਨੇ ਆਪਣਾ ਕੰਮ ਸ਼ੁਰੂ ਕੀਤਾ, ਉਹਨਾਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ। ਤਾਂ ਕੇਹਰ ਸਿੰਘ ਨੇ ਆਪਣੇ ਪੋਤੇ ਨੂੰ, ਦਰਬਾਰਾ ਸਿੰਘ ਨੂੰ, ਇੱਕ ਅਲਮਾਰੀ ਇੱਕ ਜਿੱਡਾ ਕਮਰਾ ਅੱਜ ਵੀ ਹੈਗਾ ਨਨਕਾਣਾ ਸਾਹਿਬ ਦੇ ਵਿੱਚ ਬਣਿਆ ਹੋਇਆ, ਉਹਦੇ ਵਿੱਚ ਉਹਨੂੰ ਬੰਦ ਕਰਕੇ ਬਾਹਰੋਂ ਸੱਬਲ ਲਾ ਦਿੱਤੀ ਸੀਗੀ ਤੇ ਗੋਲੀਆਂ ਚੱਲਦੀਆਂ ਨੇ, ਸਾਰੇ ਦੇ ਸਾਰੇ ਸਿੱਖ ਸੀ ਜਿਹੜੇ ਲਗਭਗ ਸ਼ਹੀਦ ਹੋ ਜਾਂਦੇ ਨੇ। ਅੱਜ ਵੀ ਨਨਕਾਣਾ ਸਾਹਿਬ ਦੇ ਦਰਬਾਰ ਸਾਹਿਬ ਦੇ ਅੰਦਰ ਉਹਨਾਂ ਗੋਲੀਆਂ ਦੇ ਨਿਸ਼ਾਨ ਨੇ। ਤੁਸੀਂ ਇਹ ਦੇਖੋ, ਉਹਨਾਂ ਨੇ ਨਿਸ਼ਾਨ ਉਸ ਨੂੰ ਸੰਭਾਲ ਕੇ ਰੱਖਿਆ, ਹਾਲਾਂਕਿ ਉੱਪਰ ਰੰਗ ਕਰ ਦਿੱਤਾ ਗਿਆ, ਪਰ ਉਹ ਜਿਹੜੀਆਂ ਖੱਡਾਂ ਨੇ ਨਾ ਬਣੀਆਂ ਹੋਈਆਂ ਗੋਲੀਆਂ ਦੇ, ਉਹ ਉਵੇਂ ਹੀ ਪਈਆਂ ਨੇ। ਤੁਸੀਂ ਦੇਖੋ ਉੱਨੀ ਸੌ ਚੁਰਾਸੀ ਦੇ ਵਿੱਚ ਸਿੱਖਾਂ ਦਾ ਕਿੰਨਾ ਘਾਣ ਹੋਇਆ, ਟੈਂਕਾਂ ਦੇ ਹਮਲੇ ਹੋਏ, ਪਰ ਉਹ ਅਸੀਂ ਮਿਟਾ ਦਿੱਤੇ। ਉਧਰਲਿਆਂ ਨੇ ਉਹ ਸਾਂਭ ਕੇ ਰੱਖੇ ਹੋਏ ਨੇ। ਲਛਮਣ ਸਿੰਘ ਧਾਰੋਵਾਲ ਜੀ ਗੁਰੂ ਗ੍ਰੰਥ ਸਾਹਿਬ ਨੂੰ ਆਪਣੇ ਕਲਾਵੇ ਦੇ ਵਿੱਚ ਲੈ ਕੇ ਉਹਨਾਂ ਦੇ ਉੱਪਰ ਪੈ ਜਾਂਦੇ ਨੇ, ਉਹਨਾਂ ਦੇ ਇੱਕ ਗੋਲੀ ਲੱਗਦੀ ਹੈ। ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਵੀ ਇੱਕ ਗੋਲੀ ਲੱਗਦੀ ਹੈ। ਉਹ ਜ਼ਖਮੀ ਰੂਪ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਸ੍ਰੀ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਦੇ ਵਿੱਚ ਪਏ ਨੇ, ਜਾ ਕੇ ਤੁਸੀਂ ਉੱਥੇ ਦਰਸ਼ਨ ਕਰ ਸਕਦੇ ਹੋ। ਉਹ ਜਿਹੜੀ ਗੋਲੀ ਸੀ ਆ ਕੇ ਲੱਗਦੀ ਹੈ ਜਿਹੜੀ ਗੁਰੂ ਗ੍ਰੰਥ ਸਾਹਿਬ ਨੂੰ, ਉਹ ਵੀ ਅਕਾਲ ਤਖਤ ਸਾਹਿਬ ਦੇ ਵਿੱਚ ਪਈ ਹੈ। ਤਾਂ ਲਛਮਣ ਸਿੰਘ ਧਾਰੋਵਾਲ ਦਾ ਉਹਨਾਂ ਨੂੰ ਕੇਸਾਂ ਤੋਂ ਫੜ ਕੇ ਘੜੀਸ ਕੇ ਬਾਹਰ ਲੈ ਕੇ ਜਾਇਆ ਜਾਂਦਾ, ਕਿਰਪਾਨ ਦੇ ਨਾਲ ਉਹਨਾਂ ਦੀ ਗਰਦਨ ਕੱਟ ਦਿੱਤੀ ਜਾਂਦੀ ਹੈ। ਤੇ ਉੱਥੇ ਇੱਕ ਜੰਡਾ ਅੱਜ ਵੀ ਹੈਗਾ, ਉਹਨਾਂ ਉਹਨਾਂ ਨੂੰ ਉਹਦੇ ਨਾਲ ਪੁੱਠਾ ਲਮਕਾ ਕੇ ਅੱਗ ਲਾ ਦਿੱਤੀ ਜਾਂਦੀ ਹੈ। ਇਧਰੋਂ ਇੱਕ ਦਲੀਪ ਸਿੰਘ ਹੁੰਦਾ ਸੀ। ਦਲੀਪ ਸਿੰਘ ਨੇ ਇਹ ਕਿਹਾ ਸੀ ਵੀ ਮੈਂ Sgpc ਵੱਲੋਂ ਜਦੋਂ ਚਿੱਠੀ ਜਾਰੀ ਹੋਈ ਸੀ ਵੀ ਸਾਰੇ ਜਥਿਆਂ ਨੂੰ ਰੋਕਣਾ, ਤਾਂ ਦਲੀਪ ਸਿੰਘ ਦੀ ਜ਼ਿੰਮੇਵਾਰੀ ਲਈ ਸੀ ਵੀ ਮੈਂ ਸਾਰਿਆਂ ਨੂੰ ਰੋਕੂੰਗਾ, ਪਰ ਉਹਨਾਂ ਨੂੰ ਲਛਮਣ ਸਿੰਘ ਧਾਰੋਵਾਲ ਦਾ ਜਥਾ ਉਸ ਸਮੇਂ ਨਹੀਂ ਮਿਲਿਆ ਸੀ। ਉਹਨਾਂ ਨੇ ਜਦੋਂ ਗੋਲੀ ਦੀ ਆਵਾਜ਼ ਸੁਣੀ ਆ ਤਾਂ ਉੱਥੋਂ ਭੱਜ ਕੇ ਆਉਂਦੇ ਨੇ ਤੇ ਆ ਕੇ ਕਹਿੰਦੇ ਨੇ ਵੀ ਨਰੈਣੂਆ ਤੂੰ ਇਹ ਕੀ ਕਰਤਾ। ਨਰੈਣੂ ਮਹੰਤ ਦਾ ਜਾਣੂ ਸੀਗਾ ਦਲੀਪ ਸਿੰਘ।
ਤਾਂ ਨਰਾਇਣ ਮਹੰਤ ਨੇ ਇਹ ਕਹਿ ਕੇ ਵੀ ਤੂੰ ਵੀ ਅਕਾਲੀਆਂ ਦੇ ਨਾਲ ਰਲਿਆ ਹੋਇਆ, ਉਹਨਾਂ ਦੇ ਵੀ ਗੋਲੀਆਂ ਮਾਰਤੀਆਂ। ਉੱਥੇ ਬਰਿਆਮ ਸਿੰਘ ਸੀ ਜਿਨ੍ਹਾਂ ਨੇ ਜਾ ਕੇ ਸੂਹ ਦਿੱਤੀ ਸੀ। ਇਸੇ ਤਰ੍ਹਾਂ ਸੱਤ ਬੰਦੇ ਬਾਹਰ ਸ਼ਹੀਦ ਕੀਤੇ ਉਹਨੇ। ਦਰਬਾਰਾ ਸਿੰਘ ਜੀ ਜਿਨ੍ਹਾਂ ਨੂੰ ਕਮਰੇ ਦੇ ਵਿੱਚ ਬੰਦ ਕੀਤਾ ਸੀ, ਤਾਂ ਅਗਲੇ ਦਿਨ ਉਹ ਗੇਟ ਖੜਕਾ ਰਹੇ ਨੇ ਵੀ ਬਾਪੂ ਜੀ ਗੇਟ ਖੋਲੋ, ਮੈਂ ਵੀ ਸ਼ਹੀਦ ਹੋਣਾ। ਤਾਂ ਉੱਥੇ ਮਹੰਤਾਂ ਦੇ ਗੁੰਡਿਆਂ ਨੇ ਉਹ ਸੁਣ ਲਿਆ, ਜਾ ਕੇ ਗੇਟ ਖੋਲ੍ਹਦੇ ਨੇ, ਬੱਚੇ ਨੂੰ ਬਾਹਰ ਕੱਢਦੇ ਨੇ। ਇੱਕ ਜਾਣਾ ਉਹਨੂੰ ਬਾਹਾਂ ਤੋਂ ਫੜਦਾ, ਇੱਕ ਜਾਣਾ ਲੱਤਾਂ ਤੋਂ ਫੜਦਾ ਤੇ ਤੀਜਾ ਬੰਦਾ ਕਿਰਪਾਨ ਦੇ ਨਾਲ ਵਿਚਾਲੋਂ ਸਰੀਰ ਦੇ ਦੋ ਟੋਟੇ ਕਰ ਦਿੰਦਾ। ਦੇਵਾ ਰਾਮ ਨਾਮ ਦਾ ਇੱਕ ਵਿਅਕਤੀ ਸੀ, ਦੇਵਾ ਰਾਮ ਮਹੰਤ ਸੀਗਾ, ਉਹਦਾ ਗੁੰਡਾ ਸੀ। ਉਹਨੇ ਇੱਕ ਸਿੱਖ ਦਾ ਧੌਣ ਲਾਹ ਕੇ ਉਹਦਾ ਖੂਨ ਪੀਤਾ, ਜੀਭ ਦੇ ਨਾਲ ਖੂਨ ਚੱਟਿਆ ਤੇ ਉਹਨੂੰ ਕਿਹਾ ਵੀ ਤੇਰਾ ਖੂਨ ਪੀ ਕੇ ਮੈਨੂੰ ਸ਼ਾਂਤੀ ਮਿਲੀ ਆ। ਫਿਰ ਉਹਨਾਂ ਨੇ ਸਾਰੇ ਸਿੱਖਾਂ ਦੇ ਜਿਹੜੇ ਲਾਸ਼ਾਂ ਸੀ ਉਹਨਾਂ ਨੂੰ ਇਕੱਠਿਆ ਕਰਿਆ ਤੇ ਇੱਕੋ ਥਾਂ ਦੇ ਉੱਤੇ ਤੇਲ ਪਾ ਕੇ ਅੱਗ ਲਾ ਦਿੱਤੀ ਗਈ। ਖੂਨੋਂ ਖੂਨ ਹੋ ਗਿਆ ਸੀ ਨਨਕਾਣਾ ਸਾਹਿਬ ਦੇ ਵਿੱਚ। ਕਹਿੰਦੇ ਨੇ ਵੀ ਗੋਲਕ ਦੇ ਆਸੇ-ਪਾਸੇ ਸੋਲਾਂ ਬਾਈ ਸੋਲਾਂ ਬਾਈ ਚਾਰ ਦਾ ਇੱਕ ਚਵੱਚਾ ਬਣਿਆ ਹੋਇਆ ਸੀ, ਬਹੁਤ ਡੂੰਘਾ ਹੋ ਜਾਂਦਾ ਹੈ। ਕਹਿੰਦੇ ਉਹਦੇ ਵਿੱਚ ਖੂਨ ਭਰ ਕੇ ਉੱਤੋਂ ਦੀ ਵਹਿਣ ਲੱਗ ਗਿਆ ਸੀਗਾ, ਇੰਨਾ ਖੂਨ ਹੋ ਗਿਆ ਸੀ ਦਰਬਾਰ ਸਾਹਿਬ ਦੇ ਵਿੱਚ। ਤਾਂ ਉੱਥੇ ਇੱਕ ਕਾਰਖਾਨੇ ਵਾਲਾ ਊਧਮ ਸਿੰਘ ਨਾਂ ਦਾ ਵਿਅਕਤੀ ਸੀ, ਉਹਨੇ ਤਾਰਾਂ ਭੇਜੀਆਂ ਸਾਰੇ ਪਾਸੇ ਵੀ ਇੱਥੇ ਵੀ ਆਹ ਘਟਨਾ ਹੋ ਗਈ। ਉਹ ਕਰਤਾਰ ਸਿੰਘ ਝੱਬਰ ਸੀ ਜਿਹੜੇ, ਉਹ ਨਾਲ ਦੇ ਕਿਸੇ ਪਿੰਡ ਬੈਠੇ ਸੀ ਬਾਈ ਸੌ ਜਣਿਆਂ ਦਾ ਜਥਾ ਲੈ ਕੇ, ਕਿਉਂਕਿ Sgpc ਵੱਲੋਂ ਰੋਕ ਦਿੱਤਾ ਗਿਆ ਸੀ ਜਾਣ ਤੋਂ, ਤਾਂ ਕਰਕੇ ਆਏ ਨਹੀਂ ਸੀ। ਤਾਂ ਉਹ ਫਿਰ ਹਥਿਆਰਬੰਦ ਹੋ ਕੇ ਆਉਂਦੇ ਨੇ। ਇੱਧਰੋਂ ਅੰਗਰੇਜ਼ੀ ਜਿਹੜੀ ਫੋਰਸ ਸੀ ਉਹ ਲੱਗ ਚੁੱਕੀ ਸੀਗੀ ਨਨਕਾਣਾ ਸਾਹਿਬ ਦੇ ਵਿੱਚ, ਪਰ ਕਰਤਾਰ ਸਿੰਘ ਝੱਬਰ ਦੇ ਜਿਹੜਾ ਜਥੇ ਸੀਗਾ ਉਹ ਮਰਨ ਮਾਰਨ ਤੇ ਤੁਲ ਕੇ ਆਇਆ ਸੀ, ਹਥਿਆਰਾਂ ਨਾਲ ਲੈਸ ਹੋ ਕੇ ਆਇਆ ਸੀ। ਉਹਨਾਂ ਨੇ ਕਿਹਾ ਵੀ ਸਾਨੂੰ ਨਨਕਾਣਾ ਸਾਹਿਬ ਦਾ ਪ੍ਰਬੰਧ ਆ, ਸਾਡੇ ਹਵਾਲੇ ਕਰ ਦਿਓ ਭਾਈ। ਪਰ ਅੰਗਰੇਜ਼ੀ ਹਕੂਮਤ ਕਹਿ ਰਹੀ ਸੀ ਵੀ ਤੁਹਾਨੂੰ ਜਿਹੜੀਆਂ ਚਾਬੀਆਂ ਨੇ ਉਹ ਕੱਲ੍ਹ ਨੂੰ ਮਿਲਣਗੀਆਂ। ਤਾਂ ਉੱਥੇ ਇੱਕ ਜੈਕਾਰਾ ਛੱਡਿਆ ਜਾਂਦਾ ਜਥੇ ਵੱਲੋਂ, ਜਿਹਦੇ ਉੱਤੇ ਉਹ ਫੌਜ ਆ ਕੇ ਝੁਕਦੀ ਹੈ ਤੇ ਉਹ ਚਾਬੀਆਂ ਸੀ ਜਿਹੜੀਆਂ ਕਰਤਾਰ ਸਿੰਘ ਝੱਬਰ ਨੂੰ ਦੇ ਦਿੰਦੇ ਨੇ। ਸਿੱਖਾਂ ਨੇ ਜਿਹੜਾ ਨਨਕਾਣਾ ਸਾਹਿਬ ਦਾ ਪ੍ਰਬੰਧ ਆਪਣੇ ਹੱਥ ਦੇ ਵਿੱਚ ਲਿਆ ਤੇ ਇੱਧਰੋਂ ਅੰਗਰੇਜ਼ੀ ਹਕੂਮਤ ਨੇ ਇੱਕ ਫਾਰਮੈਲਿਟੀ ਕਰਨ ਦੇ ਲਈ, ਹਾਲਾਂਕਿ ਉਹਨੂੰ ਸਿੱਖਾਂ ਤੋਂ ਬਚਾਉਣ ਦੇ ਲਈ ਗ੍ਰਿਫਤਾਰ ਕੀਤਾ ਸੀਗਾ, ਉਹਨੂੰ ਸਜ਼ਾ ਦੇਣ ਦੇ ਲਈ ਨਹੀਂ ਕੀਤਾ, ਉਹਨੂੰ ਸਿੱਖਾਂ ਤੋਂ ਕਹਿਰ ਤੋਂ ਬਚਾਉਣ ਦੇ ਲਈ ਨਰੈਣੂ ਮਹੰਤ ਨੂੰ ਫੜ ਕੇ ਉਹ ਥਾਣੇ ਲੈ ਗਏ ਸੀ। ਇੱਕੀ ਤਰੀਕ ਨੂੰ ਜਥਾ ਅੰਦਰ ਜਾਂਦਾ ਉਹਨਾਂ ਨੂੰ ਇੱਕ ਸੌ ਉੱਨੀ ਖੋਪੜੀਆਂ Gurudwara sahib ਦੇ ਅੰਦਰ ਲੱਭਦੀਆਂ ਨੇ। ਸੱਤ ਖੋਪੜੀਆਂ ਉਹਨਾਂ ਨੂੰ Gurudwara sahib ਦੇ ਬਾਹਰ ਲੱਭਦੀਆਂ ਨੇ, ਜਿੱਥੇ ਦਲੀਪ ਸਿੰਘ ਤੇ ਬਰਿਆਮ ਸਿੰਘ ਵਰਗਿਆਂ ਨੂੰ ਸ਼ਹੀਦ ਕੀਤਾ ਸੀਗਾ। ਉੱਥੇ ਇੱਕ ਘੁਮਿਆਰ ਦਾ ਕੁੱਪਾ ਹੁੰਦਾ ਸੀ, ਜਿਹਦੇ ਵਿੱਚ ਉਹਨਾਂ ਦੇ ਸਰੀਰਾਂ ਨੂੰ ਸਾੜ ਦਿੱਤਾ ਗਿਆ ਸੀ। ਚਾਰ ਲਾਸ਼ਾਂ ਮਿਲਦੀਆਂ ਨੇ Gurudwara sahib ਦੇ ਹਦੂਦ ਦੇ ਵਿੱਚ। ਟੋਟਲ ਇੱਕ ਸੌ ਤੀਹ ਬੰਦਿਆਂ ਦੀ ਸ਼ਹੀਦੀ ਹੋਈ ਸੀ ਉਸ ਦਿਨ। ਤਿੰਨ ਟੋਕਰੇ ਮਾਸ ਦੇ ਇਕੱਠੇ ਕੀਤੇ ਜਾਂਦੇ ਨੇ, ਮਾਸ ਦੀਆਂ ਟੁਕੜੇ ਐ ਪਏ ਸੀ ਖਿਲਰੇ ਦਰਬਾਰ ਸਾਹਿਬ ਦੇ ਵਿੱਚ। ਤਿੰਨ ਟੋਕਰੇ ਇਕੱਠੇ ਕੀਤੇ ਜਾਂਦੇ ਨੇ, ਦਸ ਟੋਕਰੇ ਹੱਡੀਆਂ ਦੇ ਇਕੱਠੇ ਕੀਤੇ ਜਾਂਦੇ ਨੇ ਫਿਰ ਜਾ ਕੇ ਅੰਦਰ। ਸੋ ਫੈਸਲਾ ਹੁੰਦਾ ਵੀ ਇਹਨਾਂ ਸਾਰੇ ਸ਼ਹੀਦਾਂ ਦਾ ਬਾਈ ਤਰੀਕ ਨੂੰ ਸੰਸਕਾਰ ਕੀਤਾ ਜਾਵੇਗਾ। ਸੋ ਇੱਕ ਇਕੱਠਾ ਅੰਗੀਠਾ ਬਣਾਇਆ ਸੀ। ਅੱਜ ਉੱਥੇ ਇੱਕ ਯਾਦਗਾਰ ਬਣੀ ਹੋਈ ਹੈ ਨਨਕਾਣਾ ਸਾਹਿਬ ਦੇ ਅੰਦਰ। ਉੱਥੇ ਉਹਨਾਂ ਸਾਰੇ ਸ਼ਹੀਦਾਂ ਦਾ ਸੰਸਕਾਰ ਕੀਤਾ ਗਿਆ। ਇੱਕ ਇੱਕ ਫੌਜੀ ਕੇਹਰ ਸਿੰਘ ਸੀ, ਜਿਨ੍ਹਾਂ ਬਾਰੇ ਪਹਿਲਾਂ ਗੱਲ ਕੀਤੀ ਅਸੀਂ। ਉਹਨਾਂ ਦੇ ਮਾਂ ਆਈ, ਉਹਨਾਂ ਨੂੰ ਲੱਭਣ ਦੇ ਲਈ ਆਏ ਨੇ, ਪਰ ਉਹਨਾਂ ਦੀ ਇੱਕ ਲੱਤ ਹੀ ਮਿਲੀ ਉਸ ਸਮੇਂ। ਲੱਤ ਦੀ ਨਿਸ਼ਾਨੀ ਇਹ ਸੀ, ਕੇਹਰ ਸਿੰਘ ਜੀ ਫੌਜ ਵਿੱਚ ਰਹੇ ਸੀ, ਉਹਨਾਂ ਨੂੰ ਇੱਕ ਵਾਰ ਕਹਿੰਦੇ ਬਰਫ਼ ਦਾ ਘੇਰਾ ਪੈ ਗਿਆ ਸੀ, ਤਾਂ ਕਰਕੇ ਚਿੱਟੇ ਚਿੱਟੇ ਨਿਸ਼ਾਨ ਸੀ ਉਹਨਾਂ ਦੀ ਲੱਤ ਦੇ ਉੱਤੇ। ਉਹਨਾਂ ਨਿਸ਼ਾਨਾਂ ਤੋਂ ਇਹ ਨਿਸ਼ਾਨਦੇਹੀ ਹੋਈ ਸੀ ਵੀ ਉਹ ਲੱਤ ਸੀ ਜਿਹੜੀ ਕੇਹਰ ਸਿੰਘ ਦੀ ਹੈ। ਉਹਨਾਂ ਦੀ ਮਾਂ ਨੇ ਸਾਰਾ ਦਿਨ ਉਸ ਲੱਤ ਨੂੰ ਆਪਣੇ ਸੀਨੇ ਦੇ ਨਾਲ ਲਾ ਕੇ ਰੱਖਿਆ ਵੀ ਮੇਰੇ ਪੁੱਤਰ ਦੀ ਇਹ ਲੱਤ ਆ। ਟੋਟਲ ਇੱਕ ਸੌ ਤੀਹ ਜਾਣੇ ਸ਼ਹੀਦ ਹੋਏ। ਫਿਰ ਜਾ ਕੇ ਨਨਕਾਣਾ ਸਾਹਿਬ ਦਾ ਪ੍ਰਬੰਧ ਸੀ ਜਿਹੜਾ ਸਿੱਖਾਂ ਦੇ ਹੱਥ ਦੇ ਵਿੱਚ ਆਇਆ। ਉੱਥੇ ਫਿਰ ਇੱਕ ਪ੍ਰੋਫੈਸਰ ਜੋਧ ਸਿੰਘ ਹੋਏ ਨੇ। ਪ੍ਰੋਫੈਸਰ ਜੋਧ ਸਿੰਘ ਆ ਕੇ ਅਰਦਾਸ ਕਰਦੇ ਨੇ ਉਹਨਾਂ ਸਿੱਖਾਂ ਦੇ ਲਈ ਜਦੋਂ ਉਹਨਾਂ ਦਾ ਸੰਸਕਾਰ ਕੀਤਾ ਜਾਂਦਾ, ਤਾਂ ਉੱਥੇ ਕਹਿੰਦੇ ਨੇ ਵੀ ਅਸੀਂ ਇੱਕ ਦਿਨ ਹੋਰ ਲੇਟ ਕਰ ਦਾਂਗੇ ਸੰਸਕਾਰ, ਤੇ ਜਿਹੜੇ ਲੋਕ ਸਾਡੇ ਇਤਿਹਾਸ ਤੇ ਉਂਗਲ ਉਠਾਉਂਦੇ ਨੇ ਨਾ, ਸਾਡੇ ਅਰਦਾਸ ਦੇ ਉੱਤੇ ਉਂਗਲ ਉਠਾਉਂਦੇ ਨੇ ਵੀ ਖੋਪੜੀਆਂ ਨਹੀਂ ਲਹਾਈਆਂ ਜਾ ਸਕਦੀਆਂ, ਬੰਦ-ਬੰਦ ਨਹੀਂ ਕਟਾਏ ਜਾ ਸਕਦੇ, ਆਰਿਆਂ ਦੇ ਨਾਲ ਨਹੀਂ ਚੀਰਿਆ ਜਾ ਸਕਦਾ ਕਿਸੇ ਨੂੰ, ਉਹ ਕਹਿੰਦਾ ਵੀ ਆ ਕੇ ਆਹ ਦੇਖੋ, ਸਾਡਾ ਜਿਹੜਾ ਇਤਿਹਾਸ ਅੱਜ ਫੇਰ ਦੁਹਰਾਇਆ ਗਿਆ। ਜਿਹੜੇ ਕਹਿੰਦੇ ਆ ਨਾ ਵੀ ਇਹ ਕੰਮ ਨਹੀਂ ਹੋ ਸਕਦਾ, ਗੱਪ ਮਾਰਦੇ ਨੇ, ਉਹ ਆ ਕੇ ਆਪਦੇ ਅੱਖੀਂ ਦੇਖ ਲੈਣ। ਕਹਿੰਦੇ ਅਸੀਂ ਇੱਕ ਦਿਨ ਹੋਰ ਸੰਸਕਾਰ ਰੋਕ ਲਾਂਗੇ। ਸੋ ਇਹ ਸੀ ਜੀ ਗੁਰਦੁਆਰਾ ਸ੍ਰੀ ਨਨਕਾਣਾ ਸਾਹਿਬ ਸਾਕੇ ਦਾ ਇਤਿਹਾਸ। ਜੇ ਵੀਡੀਓ ਚੰਗੀ ਲੱਗੀ ਹੋਵੇ ਤਾਂ ਤੁਸੀਂ ਇਸ ਨੂੰ ਅੱਗੇ ਵੀ ਭੇਜ ਸਕਦੇ ਹੋ। ਸਾਨੂੰ ਸਪੋਰਟ ਕਰਨ ਦੇ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜਾਵੇ। ਇਤਿਹਾਸ ਸੁਣਾਉਂਦਿਆਂ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਅਸੀਂ ਦੋਨੇ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।